ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ ਜੀ ਰੈੱਡ ਪਿਆਜ਼ ਤੇ ਪਿੰਕ ਪਿਆਜ਼ ਦੀ। ਇਹ ਦੋ ਤਰ੍ਹਾਂ ਦਾ ਪਿਆਜ਼ ਆਪਾਂ ਲਾਉਂਦੇ ਆ ਤੇ ਇਹਨੂੰ ਬਿਲਕੁਲ ਹੀ ਆਰਗੈਨਿਕ ਤਰੀਕੇ ਨਾਲ ਆਪਾਂ ਤਿਆਰ ਕਰਦੇ ਆ। ਤੇ ਆਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਆਪਣਾ ਹੈਗਾ ਹੈ ਪਿੰਕ ਪਿਆਜ਼। ਇਹ ਪਾਣੀ ਦੀ ਮਾਤਰਾ ਥੋੜੀ ਜ਼ਿਆਦਾ ਲੈਂਦਾ, ਤਾਂ ਕਰਕੇ ਇਹਨੂੰ ਪੱਧਰੇ ਵਾਹਨ ਦੇ ਵਿੱਚ ਲਾਈਦਾ ਹੈ। ਤੇ ਦੂਜੇ ਪਾਸੇ ਆਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਆਪਣਾ ਹੈਗਾ ਜੀ ਰੈੱਡ ਪਿਆਜ਼। ਇਹ ਪਾਣੀ ਦੀ ਮਾਤਰਾ ਬਹੁਤ ਸੀਮਿਤ ਲੈਂਦਾ ਹੈ, ਤਾਂ ਕਰਕੇ ਇਹਨੂੰ ਆਪਾਂ ਬੈੱਡ ਦੇ ਉੱਪਰ ਲਾਈਦਾ। ਬੈੱਡ ਦੇ ਉੱਪਰ ਲਗਭਗ ਜਿਵੇਂ ਡੇਢ ਕੁ ਫੁੱਟ ਚੌੜਾ ਬੈੱਡ ਤੇ ਉਹਦੇ ਉੱਤੇ ਚਾਰ ਤੋਂ ਪੰਜ ਇੰਚ ਦੀ ਦੂਰੀ ਤੇ ਆਪਾਂ ਕਣ ਲਾਈਦਾ ਹੈ। ਤੇ ਆਪਾਂ ਜਿਹੜਾ ਪਿੰਕ ਪਿਆਜ਼ ਉਹ ਪਹਿਲਾਂ ਲਾ ਦਈਦਾ ਹੈ, ਤੇ ਕਿਉਂਕਿ ਉਹ ਪਾਣੀ ਦੀ ਮਾਤਰਾ ਜ਼ਿਆਦਾ ਲੈਂਦਾ ਕਰਕੇ ਛੇਤੀ ਖਰਾਬ ਹੋ ਜਾਂਦਾ ਹੈ, ਤਾਂ ਕਰਕੇ ਫਿਰ ਰੈੱਡ ਪਿਆਜ਼ ਉਸ ਹਿਸਾਬ ਨਾਲ ਲਾਈਦਾ ਕਿ ਜਦੋਂ ਉਹ ਖਤਮ ਹੋ ਜਾਂਦਾ ਤਾਂ ਆਪਣੇ ਕੋਲ ਉਦੋਂ ਤੱਕ ਰੈੱਡ ਪਿਆਜ਼ ਤਿਆਰ ਹੋ ਜਾਂਦਾ, ਕਿਉਂਕਿ ਰੈੱਡ ਪਿਆਜ਼ ਨੂੰ ਆਪਾਂ ਜ਼ਿਆਦਾ ਲੰਬੇ ਸਮੇਂ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਤੇ ਬਾਕੀ ਇਹਨਾਂ ਬਾਰੇ ਹੋਰ ਜਾਣਕਾਰੀ ਨਾਲ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।